ਲੋਕ ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਚੁਣਾਵ ਪ੍ਰਚਾਰ ਹਰ ਇੱਕ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਉਹ ਅੱਜ ਇੱਕ BJP ਦੇ ਸੀਨੀਅਰ ਲੀਡਰ ਸਿਤਾਰਾ ਸਿੰਘ ਬਿੱਲਰੀ ਵੱਲੋਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਭਿੱਖੀਵਿੰਡ ਦੇ ਵਿੱਚ। ਦੱਸਦੀ ਹੈ ਕਿ ਸਿਤਾਰਾ ਸਿੰਘ ਹੋਣੀ ਜਿਹੜੇ ਨੇ BJP ਦੇ ਸੀਨੀਅਰ ਲੀਡਰ ਨੇ ਔਰ ਰੇਲਵੇ ਵਿਭਾਗ ਦੇ ਮੈਂਬਰ ਵੀ ਨੇ ਔਰ ਕਿਸਾਨ ਮੋਰਚੇ ਦੇ ਮੈਂਬਰ ਵੀ ਨੇ BJP ਦੇ। ਉਹ ਸਾਡੇ ਨਾਲ ਮੌਜੂਦ ਨੇ, ਆਪਾਂ ਨਾਲ ਗੱਲਬਾਤ ਕਰਦੇ। ਸਿਤਾਰਾ ਸਿੰਘ ਜੀ, ਅੱਜ ਤੁਹਾਡੇ ਵੱਲੋਂ ਵੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਵਿਸ਼ੇ ਉੱਪਰ ਰੱਖੀ ਗਈ ਹੈ?
ਵੀਰ ਜੀ, ਬਹੁਤ ਹਿਰਦੇ ਮਨ ਨਾਲ ਰੱਖੀ ਆ ਵੀ ਸਾਡਾ ਕੋਈ ਵੀ ਉਮੀਦਵਾਰ ਕਿਤੇ ਵੀ ਜਾਂਦਾ ਤੇ ਸਾਡੇ ਉਮੀਦਵਾਰ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੰਦੇ ਆ, ਪਰ ਬਹੁਤ ਧੱਕਾ ਤੇ ਗਲਤ ਸ਼ਬਦ ਬੋਲਦੇ ਆ।
ਹੂੰ
ਪਰ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕੌਣ ਬੋਲਦੇ ਤੇ ਕੌਣ ਬੁਲਾਉਂਦੇ ਆ।
ਹੂੰ
ਇਸ ਵਿਸ਼ੇ ਤੁਹਾਨੂੰ ਅਸੀਂ ਅੱਜ ਦੱਸਣਾ ਚਾਹੁੰਦੇ ਆ ਵੀ ਇਹ ਜਿਹੜਾ ਕਾਰਨਾਮਾ ਕੌਣ ਕਰ ਰਿਹਾ।
ਕੌਣ ਕਰ ਰਿਹਾ ਫਿਰ ਤੁਹਾਡੇ ਕੋਲ?
ਇਹ ਕਾਰਨਾਮਾ ਸਰਕਾਰਾਂ ਰਲ ਕੇ ਕਰ ਰਹੀਆਂ।
ਹੂੰ
ਜਿਸ ਤਰ੍ਹਾਂ ਸਾਡੇ ਫਿਰੋਜ਼ਪੁਰ ਸਾਹਿਬ ਪੀਐਮ ਸਾਹਿਬ ਆਏ ਸੀ, ਇਹਨਾਂ ਸਾਡੇ ਪੀਐਮ ਸਾਹਿਬ ਨੂੰ ਰੈਲੀ ਨਹੀਂ ਕਰਨ ਦਿੱਤੀ। ਕਿਉਂ? ਇਹਨਾਂ ਨੂੰ ਆਪਣੇ ਹੱਥਾਂ ਪੈਰਾਂ ਦੀਆਂ ਪੈ ਗਈਆਂ ਵੀ ਅਗਰ ਜੇ ਪੀਐਮ ਸਾਹਿਬ ਇੱਥੇ ਕਰ ਗਏ, ਉਹਨਾਂ ਨੇ ਦੋ ਹਸਪਤਾਲ ਦੇਣੇ, ਪਰ ਇਹਨਾਂ ਨਹੀਂ ਦੇਣ ਦਿੱਤੇ। ਇਹਨਾਂ ਨੂੰ ਆਪਦੇ ਹੱਥਾਂ ਪੈਰਾਂ 'ਚ ਪੈ ਗਈ, ਜੇ ਕਰ ਗਏ ਤੇ ਸਾਡਾ ਪੰਜਾਬ ਦੇ ਵਿੱਚੋਂ ਡੋਲੀ ਡੰਡਾ ਚੁੱਕਿਆ ਜਾਣਾ ਵਾ।
ਹੂੰ ਤੇ ਨਹੀਂ, ਜਿਹੜਾ ਤੁਸੀਂ ਕਰ ਰਹੇ ਹੋ ਗੱਲ ਕਿ ਪਾਸੇ ਜਿਹੜੇ ਕਿਸਾਨ ਨੇ ਲਗਾਤਾਰ BJP ਦਾ ਪੰਜਾਬ 'ਚ ਵਿਰੋਧ ਕਰ ਰਹੇ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਔਰ ਲਗਾਤਾਰ ਉਹਨਾਂ ਵੱਲੋਂ ਵਿਰੋਧ, ਜਿਵੇਂ ਹੰਸਰਾਜ ਜੀ ਦਾ ਕਹਿ ਲਈਏ, ਇਸ ਤਰੀਕੇ ਨਾਲ ਹਰ ਇੱਕ ਉਮੀਦਵਾਰ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ।
ਦੇਖੋ ਜੀ, ਜਿਨ੍ਹਾਂ ਦਾ ਅਸੀਂ ਵਿਰੋਧ ਕਰਨਾ ਉਹਨਾਂ ਨੂੰ ਕਰ ਨਹੀਂ ਗਏ। congress ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਾਇਆ, ਸਾਡੇ ਅਕਾਲੀ ਦਲ ਨੇ ਸਾਡੇ ਗ੍ਰੰਥ ਸਾਹਿਬ ਦੇ ਬੇਅਦਬੀ ਕਰਾਈ।
ਹੂੰ
ਜਿਨ੍ਹਾਂ ਦਾ ਅਸੀਂ ਘਿਰਾਓ ਕਰਨਾ ਉਹਨਾਂ ਦਾ ਅਸੀਂ ਸਵਾਗਤ ਕਰਨ ਦੇ ਆ, ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਅਸੀਂ ਘਿਰਾਓ ਕਰਨ ਦੇ ਆ। ਕਰਨ ਕੌਣ ਦੇ ਆ? ਇਹੋ ਅਕਾਲੀ congress ਦੇ ਝਾੜੂ ਵਾਲੇ ਰਲੇ ਆ। ਇਹਨਾਂ ਨੂੰ ਪਤਾ BJP ਦਾ ਜੇ ਪੈਰ ਲੱਗੇ ਸਾਡਾ ਕੰਮ ਗਿਆ, ਪਰ ਇਹਨਾਂ ਨੂੰ ਭੁਲੇਖਾ ਹੈ। ਸਾਨੂੰ ਇਹ ਪਤਾ ਹੈ ਕਿਹੜਾ ਕਿਸਾਨ ਆ, ਕਿਹੜਾ ਕਾਂਗਰਸੀ ਆ, ਕਿਹੜਾ ਅਕਾਲੀ ਆ, ਕਿਹੜਾ ਝਾੜੂ ਵਾਲਾ ਹੈ। ਇਹ ਭੁਲੇਖਾ ਨਾ ਕਰਨ। ਹਾਂ, ਬਾਹਰੋਂ ਕੋਈ ਆ ਜੇ ਉਹਨੂੰ ਭਾਵੇਂ ਨਾ ਪਤਾ ਲੱਗੇ, ਸਾਨੂੰ ਆਗੇ ਦਾ ਪਤਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਆਪਦੇ ਕਿਸਾਨ ਭਰਾਵਾਂ ਨੂੰ, ਭਰਾਵੋ ਇਹਨਾਂ ਦੇ ਹੱਥਾਂ ਦੇ ਨਾ ਚੜੋ, ਇਹਨਾਂ ਦੇ ਉਂਗਲਾਂ ਤੇ ਨਾ ਚੜੋ, ਸਾਡੇ ਪੰਜਾਬ ਦਾ ਬੇੜਾ ਗਰਕ ਹੋ ਜਾਣਾ ਜੇ। ਫਿਰ ਰਹਿੰਦਾ ਖੁੰਦਾ ਸਾਡਾ ਅੱਤਵਾਦ ਵਾਲਾ ਖਤਮ ਹੋ ਗਿਆ ਜਦੋਂ ਇਹਨਾਂ ਕਾਂਗਰਸੀਆਂ ਨੇ ਚੌਦਾਂ ਸਾਲ ਤੋਂ ਲੈ ਕੇ ਬੱਤੀ ਸਾਲ ਤੱਕ ਦੇ ਜਿਹੜੇ ਮੁੰਡੇ ਸਾਰੇ ਮਰਵਾਤੇ। ਦੂਜਾ ਕੰਮ, ਸਾਨੂੰ ਨਸ਼ਾ ਲੈ ਗਿਆ, ਸਾਡੇ ਮੁੰਡੇ ਚੰਗੇ ਨਸ਼ਾ ਲੈ ਗਿਆ। ਨੰਬਰ ਤਿੰਨ, ਤਿੰਨ ਦੇ ਸਾਡੇ ਜਿਹੜੇ ਚੰਗੇ ਬੱਚੇ ਬਚੇ ਸੀ ਉਹ ਬਾਹਰ ਨੂੰ ਵਹਾਈ ਹੋਈ ਜਾਂਦੇ ਆ। ਉਹ ਵੇਖੋ, ਅਸੀਂ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਆ, ਉਹ ਸਾਡੇ ਬੱਚੇ ਬਾਹਰ ਜਾ ਕੇ ਵੇਖੋ ਸੌ ਸੌ ਰੁਪਏ ਦਿਹਾੜੀ ਕਰਦੇ ਆ। ਕਿਹੜੀ ਗੱਲ ਤੋਂ? ਇਸੇ ਗੱਲ ਤੋਂ ਵੀ ਕਾ congress ਆਈ, ਉਹਨੇ ਵੀ ਚਿੱਟਾ ਨਹੀਂ ਬੰਦ ਕੀਤਾ, ਅਕਾਲੀਆਂ ਨੇ ਸ਼ੁਰੂਆਤ ਕੀਤਾ, ਹੁਣ ਝਾੜੂ ਆਏ ਤੇ ਬੱਚਿਆਂ ਬੱਚਿਆਂ ਕੋਲ ਹੋ ਗਿਆ। ਡਰਦੇ ਹੀ ਬੱਚੇ ਬਾਹਰ ਕੱਢੇ ਆ। ਜੇ ਸਾਡੇ ਪੰਜਾਬ ਦੇ ਹਿੰਦੁਸਤਾਨ ਦੇ ਵਿੱਚ ਚੰਗੀ ਸਰਕਾਰ ਹੋਵੇ BJP ਵਰਗੀ, ਸਾਨੂੰ ਬੱਚੇ ਬਾਹਰ ਕਢਾਉਣ ਦੀ ਵੀ ਲੋੜ ਨਹੀਂ ਵੀਰ ਜੀ। ਹੈਂ, ਅਸੀਂ ਤੇ ਰੋਂਦੇ ਇਸ ਗੱਲੋਂ ਆ, ਉਹ ਕਿਹੜੇ ਬੰਦੇ ਆ ਜਿਹੜੇ ਸਾਡੀਆਂ BJP ਦੀਆਂ ਗੱਡੀਆਂ ਦੇ ਅੱਗੇ ਰੋਕਣ ਦਾ ਆ, ਉਹ ਜਿਹੜੇ ਸਾਡੇ ਬੰਦਿਆਂ ਨੂੰ ਗਲਤ ਬੋਲਣ ਦੇ, ਗਾਲਾਂ ਕੱਢਣ ਦੇ। ਜੇ ਸਾਡਾ ਬੰਦਾ ਕੋਈ ਉਮੀਦਵਾਰ ਉਹਨਾਂ ਨਾਲ ਸਵਾਲ ਜਵਾਬ ਕਰਦਾ ਵਾ, ਇਹ ਚਾਲੀ ਚਾਲੀ ਬੰਦੇ ਇਕੱਠੇ ਬੱਲੇ ਬੋਲਣ ਲੱਗ ਪੈਂਦੇ, ਹੁੱਲੜਬਾਜ਼ੀ ਕਰਨ ਲੱਗ ਪੈਂਦੇ ਆ, ਸਵਾਲ ਜਵਾਬ ਥੋੜਾ ਕਰਦੇ ਆ। ਫਿਰ ਵੇਖੋ ਕਿਸੇ ਨੂੰ ਕਹਿਣਗੇ ਫੰਡੇ ਖਿਲਾਰ ਕੇ ਆਇਆ, ਪਿੰਡੋਂ ਕੱਢਾਂਗੇ। ਵੇਖੋ ਸਾਰੇ ਬੰਦੇ ਪੜ੍ਹੇ ਲਿਖੇ ਪ੍ਰਸਿੱਧ ਗਾਇਕ ਹੰਸਰਾਜ ਜੀ, ਅੰਮ੍ਰਿਤਸਰ ਸਾਡੇ ਸੰਧੂ ਸਾਹਿਬ, ਇਹਨਾਂ ਦੇ ਪੁਰਾਣੇ ਰਿਕਾਰਡ ਵੇਖੋ, ਕਿੰਨੀਆਂ ਪੜ੍ਹਾਈਆਂ ਤੇ ਕਿੰਨੇ ਅਫਸਰ ਨੇ। ਪਰ ਇਹਨਾਂ ਨੇ ਬੰਦਿਆਂ ਨੇ, ਅਕਾਲੀਆਂ ਨੇ, congress ਝਾੜੂ ਵਾਲਿਆਂ ਨੇ ਸਾਡੇ BJP ਦਾ ਵਿਰੋਧ ਹੀ ਕਰਨਾ ਸਿੱਖ ਲਿਆ ਤੇ ਕਰਾਉਣਾ ਸਿੱਖ ਲਿਆ ਵਾ। ਅਸੀਂ ਤਾਂ ਕਿਸਾਨਾਂ ਨੂੰ ਆਂਹਦੇ ਭਰਾਓ ਨਾ ਕਰੋ, ਜੇ ਚੰਗੀ ਸਰਕਾਰ ਆ ਜੂਗੀ ਨਸਲ ਬਚ ਜੂਗੀ। ਸਭ ਤੋਂ ਜ਼ਿਆਦਾ ਨੁਕਸਾਨ ਪੰਜਾਂ ਕਿੱਲਿਆਂ ਵਾਲਾ ਜੇ, ਜਿਨ੍ਹਾਂ ਦੇ ਬੱਚਿਆਂ ਨੂੰ ਨਾ ਨੌਕਰੀਆਂ ਮਿਲਦੀਆਂ ਜੇ, ਨਾ ਬਾਹਰ ਜਾ ਸਕਦੇ ਜੇ।
ਫਿਰ ਇਹਦਾ ਹੱਲ ਕੀ ਨਿਕਲੂਗਾ ਸਿਤਾਰਾ ਜੀ? ਹਰ ਇੱਕ ਗੱਲ ਦਾ ਬਹਿ ਕਹਿੰਦੇ ਬਹਿ ਕੇ ਹੱਲ ਹੋ ਜਾਂਦਾ, ਜਿਵੇਂ ਆਪਾਂ ਆਪਸ ਚ ਗੱਲ ਕਰਦੇ ਹਾਂ ਕਿ ਹਰ ਇੱਕ ਜਿਹੜੀ ਗੱਲ ਹੁੰਦੀ ਹੈ ਬਹਿ ਕੇ ਹੱਲ ਹੁੰਦਾ, ਤੇ ਕਿਸਾਨਾਂ ਨੂੰ ਕੀ ਇੱਕ ਟੇਬਲ ਤੇ ਬਹਾਇਆ ਵੀ ਜਾਊਗਾ?
ਉਹ ਬਹਾਇਆ ਜਾਂਦਾ ਵੀਰ ਜੀ, ਉਹ ਚਾਲੀ ਚਾਲੀ ਪੰਜਾਹ ਪੰਜਾਹ ਕਿਵੇਂ ਬੋਲਣ ਲੱਗ ਪੈਂਦੇ ਆ। ਸਵਾਲ ਮੰਨ ਲਓ ਤੁਹਾਨੂੰ ਸਵਾਲ ਕੀਤਾ ਸਿਤਾਰਾ ਜੀ ਫਲਾਣੀ ਬਰਫ ਪੰਜ ਰੁਪਏ ਕਿਲੋ ਆ, ਮੈਂ ਤੁਹਾਨੂੰ ਦੱਸਣ ਲੱਗਦਾ, ਉਹਨੇ ਦੂਜਾ ਬੋਲ ਪੈਂਦਾ ਮੂੰਗੀ ਸੱਤਰ ਰੁਪਈਏ, ਦੂਜਾ ਬੋਲਣ ਲੱਗ ਪੈਂਦਾ ਗੋਭੀ ਦੋ ਰੁਪਈਏ। ਉਹ ਹੁੱਲੜਬਾਜ਼ੀ ਕਰਦੇ, ਸਵਾਲ ਜਵਾਬ ਥੋੜਾ ਤੁਹਾਡੇ ਨਾਲ ਕਰਦੇ ਆ। ਉਹਨਾਂ ਦਾ ਇੱਕੋ ਹੀ ਮਕਸਦ ਆ ਵੀ ਪੰਜਾਬ ਦੇ ਵਿੱਚ BJP ਪੈਰ ਨਾ ਲਾਵੇ, ਜਿਹਦੀ ਮੇਨ ਗੱਲ ਆ।
ਹੂੰ
ਪਰ ਇਹਨਾਂ ਨੂੰ ਵਹਿਮ ਆ ਲੋਕ ਜਿਹੜੇ ਐਸੀ ਭਾਈਚਾਰੇ ਵਾਲੇ ਆ ਵੀ ਬੈਠੇ ਨੇ, ਇਹਨਾਂ ਨੂੰ ਦਸ ਸਾਲ ਇਹਨਾਂ ਨੂੰ ਪਾਰਟੀ 'ਚ ਹੋ ਗਏ, ਦਸ ਸਾਲ ਇਹਨਾਂ ਨੂੰ ਹੋ ਗਏ ਆ, ਦਸ ਸਾਲ ਇੱਧਰ ਹੋਏ ਆ। ਹੁਣ ਮੈਂ ਜਦੋਂ ਵੀ ਬਾਜ਼ਾਰ ਜਾਂਦਾ, ਮੈਂ ਜਾਂਦਾ ਪਿੰਡਾਂ 'ਚ, ਮੈਂ ਭੈਣ ਭਰਾ ਆ ਗਏ, ਉਹ ਕਹਿੰਦੇ ਅਸੀਂ ਵੋਟ BJP ਨੂੰ ਪਾਉਣੀ ਆ, ਨਾ ਸਾਨੂੰ ਪੋਸਟਰ ਲਾਉਣ ਦੇਣ। ਇਹ BJP ਦਾ BJP ਦਾ ਸਾਡਾ ਕਮਲ ਦਾ ਫੁੱਲ, ਉਹ ਥੋੜਾ ਵਿੱਚੋਂ ਮਸ਼ੀਨਾਂ ਦੇ ਕੱਢ ਦੇਣਗੇ, ਉਹ ਲੋਕਾਂ ਨੱਪਣਾ ਨੱਪਣਾ। ਪਰ ਮੈਂ ਇਹਨਾਂ ਨੂੰ ਆਂਹਦਾ ਵਾਂ, ਨਾ ਅਗਲੇ ਬੰਨੇ ਆ ਕੇ ਟਾਰਗੇਟ ਬਣੋ, ਨਾ ਸਾਡੀਆਂ BJP ਦੀਆਂ ਗੱਡੀਆਂ ਡੱਕੋ, ਸਾਥ ਦਿਓ ਤੇ ਆਜੇ ਗੁੰਡੇ ਗੰਡੇ ਭਜਾਓ ਤੇ ਆਪਦੇ ਬੱਚੇ ਨੌਕਰੀਆਂ ਤੇ ਲਵਾਓ। ਅਜੇ ਗਰੀਬ ਸਾਡੇ ਐਸੀ ਭਾਈਚਾਰੇ ਵਾਲੇ ਆ, ਤਿੰਨ ਸੌ ਰੁਪਈਏ ਤੇ ਗੁਜ਼ਾਰਾ ਥੋੜਾ ਹੁੰਦਾ, ਇਹਨਾਂ ਨੂੰ ਵੀ ਬੱਚੇ ਨੌਕਰੀਆਂ ਤੇ ਲੱਗਣਗੇ। ਇਹ ਸਰਕਾਰਾਂ ਨੇ ਕੀ ਕੀਤਾ, ਕਾਂਗਰਸੀਆਂ ਨੇ, ਅਕਾਲੀਆਂ ਨੇ ਗਰੀਬਾਂ ਦੀਆਂ ਨੌਕਰੀਆਂ ਚੰਗੇ ਘਰਾਂ 'ਚ ਵੇਚਤੀਆਂ। ਇੱਕ ਸਿਰਫ ਮੋਦੀ ਸਾਹਿਬ ਨੇ ਜਿਹੜੇ ਗਰਾਊਂਡ ਤੋਂ ਚੱਲ ਰਹੇ ਨੇ ਤੇ ਗਰਾਊਂਡ ਤੋਂ ਸਾਰਿਆਂ ਨੂੰ ਚੁੱਕ ਰਹੇ ਨੇ। ਮੈਨੂੰ ਇਹ ਦੱਸੋ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਅੱਜ ਤੱਕ ਇਹਨੇ ਕਬਰਿਆ ਦਿੱਤਾ ਸੀ, ਪੰਜ ਲੱਖ ਰੁਪਈਆ ਲਾ ਕੇ ਦਿੱਤਾ ਸੀ। ਜੇ ਅੱਜ ਉਹ ਅਕਾਲੀਆਂ ਦੇ ਐਂ ਕੀਤਾ, ਉਹ ਕੀਤਾ ਤਾਂ ਮੋਦੀ ਸਾਹਿਬ ਨੇ ਹੀ, ਤੁਸੀਂ ਨਾਲ ਹੋ ਤਾਂ, ਪਰ ਕੀਤਾ ਸਭ ਕੁਛ ਮੋਦੀ ਸਾਹਿਬ ਨੇ, ਕਣਕ ਵੀ ਮੋਦੀ ਸਾਹਿਬ ਨੇ ਕੀਤੀ ਸਟਾਰਟ। ਜੇ ਪਾਰਾਂ ਤੋਂ ਬਾਰਡਰ ਤੇ ਪਾਰ ਤਾਰਾਂ ਨੇ, ਉਹਨਾਂ ਦਾ ਰੇਟ ਵੀ ਮੋਦੀ ਸਾਹਿਬ ਨੇ ਕੀਤਾ। ਅੱਜ ਦਸ ਬਾਰਾਂ ਹਜ਼ਾਰ ਰੁਪਈਆ ਠੇਕੇ ਦੇ ਆ। ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਸਾਡੇ ਹੀ BJP ਦਾ ਵਿਰੋਧ ਕਿਉਂ ਕਰ ਰਹੇ ਨੇ, ਪਰ ਕਿਸਾਨ ਨਹੀਂ ਕਰ ਰਹੇ। ਇਹ ਅਕਾਲੀ ਤੇ congress ਦੇ ਝਾੜੂ ਵਾਲੇ ਕਰਾ ਰਹੇ ਆ।
ਤੁਹਾਡੇ ਏਰੀਆ 'ਚ ਵਿਰੋਧ ਹੋਊਗਾ ਤਾਂ ਫਿਰ ਕਿਸ ਤਰੀਕੇ ਨਾਲ ਪ੍ਰਦਰਸ਼ਨ ਹੋਊਗਾ? ਤੁਸੀਂ ਖੇਮਕਰਨ ਤੋਂ ਬਿਲੋਂਗ ਕਰਦੇ ਹੋ, ਲਗਾਤਾਰ ਤੁਹਾਡੇ ਵੱਲੋਂ ਵੀ ਦੱਸਿਆ ਜਾਂਦਾ ਕਿ ਸਾਡੇ ਨਾਲ ਪੂਰੀ ਜਨਤਾ ਜੁੜੀ ਹੈ, ਲਗਾਤਾਰ ਤੁਸੀਂ ਪ੍ਰੋਗਰਾਮ ਵੀ ਕਰਾਏ ਨੇ, ਤਾਂ ਫਿਰ ਕਿਸ ਤਰੀਕੇ ਨਾਲ ਕਰਦੇ ਹੋ?
ਮੇਰੇ ਨਾਲ ਸਭ ਤੋਂ ਜ਼ਿਆਦਾ ਐਸੀ ਵੋਟ ਆ ਜੀ, ਜਿਨ੍ਹਾਂ ਨੂੰ ਸਹੂਲਤਾਂ ਮਿਲੀਆਂ ਵਾ। ਉਹ ਆਂਦੇ ਆ ਭਰਾ ਸਾਡੇ ਆਵੇ ਬੈਠੇ ਪੁੱਛ ਲਓ, ਉਹ ਆਂਦੇ ਅਸੀਂ BJP ਨੂੰ ਵੋਟ ਪਾਉਣੀ ਆ, ਜੇ ਸਾਡੇ ਘਰ ਕਿਸੇ ਨੇ ਆਉਂਦਿਆਂ ਕੋਈ ਘਿਰਾਓ ਕੀਤਾ ਸਾਡੇ ਉਮੀਦਵਾਰ ਦਾ, ਫਿਰ ਅਸੀਂ ਜਾਣੀਏ ਤੇ ਉਹ ਜਾਣਗੇ।
ਹੂੰ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ?
ਅਸੀਂ ਇਹੋ ਚਾਹੁੰਦੇ ਹਾਂ ਵੀ ਅਸੀਂ ਤਾਂ ਮੋਦੀ ਸਾਹਿਬ ਨੂੰ ਵੋਟ ਪਾਉਣੀ ਆ। ਸਾਡੇ ਬਾਰੇ ਇਹ ਗੱਲ ਆ ਵੀ ਸਾਨੂੰ ਐਸੇ ਪਰਿਵਾਰ ਨੂੰ ਕੋਈ ਆਣ ਕੇ ਕਿਸਾਨ ਡੱਕਣ, ਸਾਡਾ ਇਹ ਜ਼ਿੰਮੇਦਾਰ ਜੇ ਕੋਈ ਆਂਦੇ ਅਸਲ ਤਾੜੇ।
ਹੂੰ ਕਿਹੜਾ ਪਿੰਡ ਆਪਣਾ? ਹੂੰ ਤੇ ਤੇ ਇਸ ਦੇ ਨਾਲ ਹੀ ਗੱਲ ਕਰ ਲਈਏ, ਇੱਕ ਅੱਜ ਜਿਹੜੀ ਆ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਜਿਹੜੀ ਆ ਟਿਕਟ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ।
ਦੇਖੋ ਜੀ, ਮੈਨੂੰ ਉਹ ਆ ਗਈ ਨਾ ਫਿਰ ਗੱਲ ਉੱਥੇ ਹੀ, ਸਿਆਸਤ ਕਰਾ ਰਹੇ ਨੇ ਇਹ। ਹੁਣ ਦੇਖੋ, ਪਹਿਲਾਂ ਕਹਿੰਦੇ ਸੀ ਵੀ ਅਸੀਂ ਸਿੱਖ ਪੰਥ ਆ, ਵਿਰਸਾ ਵਲਟੋਹਾ ਸਾਹਿਬ ਆਂਦੇ ਮੈਂ ਜੇਲ੍ਹਾਂ ਕੱਟੀਆਂ, ਜੇ ਉਹ ਜੇਲ੍ਹਾਂ ਕੱਟੀਆਂ ਹੀ ਅੰਮ੍ਰਿਤਪਾਲ ਖਲੋਤਾ, ਉਹਦਾ ਸਾਥ ਦੇਣੋਂ ਸਾਨੂੰ ਪਤਾ ਲੱਗਦਾ ਤੂੰ ਸਿੱਖ ਪੰਥ ਆ। ਹੁਣ ਇਹ ਤੁਹਾਨੂੰ ਪਤਾ ਲੱਗ ਗਿਆ ਨਾ ਫਿਰ ਵਿਰੋਧ। ਹੁਣ ਇਹਦੇ ਭੁੱਲੇ ਦਾ ਵਿਰੋਧ ਹੋਇਆ ਉੱਥੇ, ਉਹ ਕੌਣ ਨਹੀਂ, ਉਹ ਅਕਾਲੀ ਸੀ, ਸਿਰਫ ਇੱਕ ਕਿਸਾਨ ਹੀ ਵਿੱਚ, ਬਾਕੀ ਅਕਾਲੀ।
ਅੱਛਾ,
ਭਾਜੀ ਇਹ ਸਿਰਫ ਸਿਆਸਤ ਜ਼ਿਆਦੀ ਅਕਾਲੀ ਦਲ ਹੀ ਖੇਡਣ ਦਿਆ। ਹੁਣ ਵੇਖਿਓ, ਹੁਣ ਵਿਰਸੇ ਨੇ ਅੱਤਵਾਦ ਵਾਲੀ ਕਈ ਕੋ ਕੀਤਾ, ਕਈਆਂ ਸਰਪੰਚਾਂ ਤੋਂ ਪੈਸੇ ਲੈ ਕੇ ਸਰਪੰਚ ਬਣਾਏ, ਕਈਆਂ ਦੇ ਮੋੜੇ ਨਹੀਂ। ਹੁਣ ਇਹਦਾ ਕਿਉਂ ਨਹੀਂ ਵਿਰੋਧ ਹੋਣਾ ਪਿੰਡਾਂ 'ਚ? ਇਹਨੇ ਜਾਣਾ ਦਾ ਵਿਰੋਧ ਨਹੀਂ ਵਿਰੋਧ ਹੋਣਾ।
ਉਹ ਵੀ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ ਕਿ ਪੰਥਕ ਨੇ ਕਈ ਸਾਲ ਜਿਹੜੀਆਂ ਨੇ ਜੇਲ੍ਹਾਂ ਵੀ ਕੱਟੀਆਂ ਨੇ।
ਘਟੀਆਂ ਤੇ ਫੇਰ ਪਤਾ ਲੱਗਦਾ, ਆਂਦਾ ਵੀ ਮੈਂ ਅੰਮ੍ਰਿਤਪਾਲ ਨਾਲ ਖਲੋਤਾ, ਮੈਂ ਅੰਮ੍ਰਿਤਪਾਲ ਦੀ ਮਦਦ ਕਰਨੀ ਜੇ, ਮੈਨੂੰ ਕਿਸੇ ਪਾਰਟੀ ਦੀ ਲੋੜ ਨਹੀਂ। ਫਿਰ ਸਾਨੂੰ ਵੀ ਪਤਾ ਲੱਗਦਾ ਵੀ ਇਹ ਪੰਥਕ ਬੰਦਾ। ਪਰ ਸਾਡੇ BJP ਦੇ ਨਾਲ ਜਨਤਾ ਪਿਆਰ ਕਰਦੀ ਆ, ਅੰਦਰੋਂ ਬਟਨ ਨੱਪਣਗੇ, ਸਾਡੀ ਜਿਹੜੀ ਚਾਰ ਸੌ ਤੋਂ ਪਾਰ ਸੀਟ ਹਿੰਦੁਸਤਾਨ 'ਚ ਜਾਊਗੀ, ਮੋਦੀ ਸਾਹਿਬ ਤੀਜੀ ਵਾਰ ਫੇਰ ਬਣਨਗੇ। ਇਹ ਕੰਧਾਂ ਦੇ ਉੱਤੇ ਵੱਡਾ ਵੱਡਾ ਲਿਖਿਆ ਗਿਆ ਵੀਰ ਜੀ।
Punjab ਦੇ ਵਿੱਚ ਪ੍ਰਦਰਸ਼ਨ ਕਿਸ ਤਰੀਕੇ ਦਾ ਰਹੇਗਾ BJP ਦਾ?
ਦੇਖੋ ਜੀ, BJP ਦਾ ਤੁਸੀਂ ਇਹ ਦੇਖੋ, ਹਾਲੀ ਸਾਡੀ ਇੱਥੇ ਸਰਕਾਰ ਨਹੀਂ ਆਈ, ਦੇਖੋ ਸਾਰੀਆਂ ਸਹੂਲਤਾਂ ਮਿਲਦੀਆਂ, ਕੋਠੇ ਨਾਲ ਕੋਠੇ ਮਿਲਦੇ ਆ।
ਨਹੀਂ, ਪ੍ਰਦਰਸ਼ਨ ਕਿਸ ਤਰੀਕੇ ਦਾ ਰਹੇਗਾ, ਜਿਹੜੇ ਜਨਤਾ 'ਚ ਮੁੱਦੇ ਜਾਣਗੇ ਕਿਹੜੇ ਲੈ ਕੇ ਜਾਓਗੇ?
ਮੁੱਦੇ ਜਿਹੜੇ ਨੇ, ਪਹਿਲਾ ਵੱਡਾ ਮੁੱਦਾ ਸਾਡਾ ਇਹ ਆ, ਜਿਹੜੇ ਸਾਡੇ ਬੱਚੇ ਨਸ਼ਾ ਕਰਕੇ ਮਰ ਰਹੇ ਆ, ਸਭ ਤੋਂ ਵੱਡਾ ਮੁੱਦਾ ਇਹ ਆ, ਘਰ ਘਰ ਵੈਨ ਪੈ ਗਏ ਕਰਾਂ, ਟੀਕੇ ਨਹੀਂ ਪੁੱਟੇ ਜਾਂਦੇ, ਉਹ ਵੱਡਾ ਮੁੱਦਾ ਲੈ ਕੇ ਜਾਵਾਂਗੇ। ਫੇਰ ਕਰਨ ਵਾਸਤੇ ਫੇਰ ਸਾਡੇ ਜਿਹੜੇ ਐਸੀ ਭਰਾ ਨੇ, ਜਿਹੜੀਆਂ ਇਹਨਾਂ ਦੀਆਂ ਸੱਠ ਪਰਸੈਂਟ ਰਾਖਵੀਆਂ ਨੌਕਰੀਆਂ ਨੇ, ਉਹ ਦੇਣਗੇ ਮੋਦੀ ਸਾਹਿਬ। ਨੰਬਰ ਤਿੰਨ, ਜਿਨ੍ਹਾਂ ਗਰੀਬਾਂ ਕੋਲ ਪਲਾਟ ਨਹੀਂ ਉਹਨਾਂ ਨੂੰ ਪਲਾਟ ਮਿਲਣਗੇ, ਜਿਨ੍ਹਾਂ ਗਰੀਬਾਂ ਕੋਲ ਕੋਠੇ ਨਹੀਂ, ਆਹ ਕੋਠਿਆਂ ਦੇ ਪੈਸੇ ਇੱਕ ਲੱਖ ਪਝੱਤਰ ਪਝੱਤਰ ਹਜ਼ਾਰ ਪੈਂਦੇ ਆ, ਉਹਨਾਂ ਨੂੰ ਉਹ ਮਿਲਣਾ।
Punjab ਦੇ ਵਿੱਚ ਫਿਰ ਕਿਸ ਤਰੀਕੇ ਦਾ ਪ੍ਰਦਰਸ਼ਨ ਜਿਹੜਾ BJP ਦਾ ਰਹੇਗਾ?
ਦੇਖੋ ਜੀ, ਤੇਰਾਂ ਤੋਂ ਤੇਰਾਂ ਸੀਟਾਂ ਜਿੱਤਾਂਗੇ, ਜਨਤਾ ਜਿਤਾਊਗੀ ਤੇ ਤੁਸੀਂ ਦੇਖਣਾ ਵਾ, ਮੈਂ ਮੇਰੀ ਹਰ ਤੇਰਾਂ ਛੇ ਏਰੀਆ ਦੇ ਵਿੱਚ ਮੇਰੀਆਂ ਵੋਟਾਂ, ਕਿਉਂ ਮੈਂ ਕੰਮ ਕਰਦਾ ਉਦੋਂ ਮੈਂ ਪੰਦਰਾਂ ਸਾਲ ਦਾ, ਜੋ ਮੈਂ ਸਿਆਸਤ ਜਾਣਾ ਅੱਜ ਮੈਂ ਪੰਤਾਲੀ ਸਾਲ ਦਾ ਹੋ ਗਿਆ। ਮੇਰੇ ਨਾਲ ਜਨਤਾ ਜੁੜੀ ਆ, ਗਰੀਬ ਜਨਤਾ ਸਭ ਤੋਂ ਜ਼ਿਆਦੀ, ਜਿਨ੍ਹਾਂ ਦੇ ਮੈਂ ਰਾਤ ਦਿਨੇ ਕੰਮ ਕਰਦਾ। ਸਾਡੇ ਨਕਵਾਰੀਆਂ ਵੀ ਹੋਈਆਂ ਵੀ ਵਾਕਈ ਬੰਦਾ ਕੰਮ ਕਰਦਾ, ਤੇ ਲੋਕਾਂ ਨੇ ਕਿਹਾ ਵਾਕਈ ਕੰਮ ਕਰਦਾ। ਆ ਵੀ ਬੈਠੇ ਭੈਣ ਭਰਾ ਤਾਂ ਹੀ ਬੈਠੇ ਆ। ਆ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੀਆਂ ਜਾਣਗੀਆਂ, ਜਿੱਤ ਕੇ ਸਾਡੇ ਮੋਦੀ ਸਾਹਿਬ ਦੇ ਅੱਗੇ ਰੱਖੀਆਂ ਜਾਣਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਸਿਰੇ ਪੰਜਾਬ ਦੇ ਸਾਰੇ ਮਸਲੇ ਹੱਲ ਆ, ਨਸ਼ੇ ਨੁਸ਼ੇ ਸਭ ਡਾ ਦਿੱਤੇ ਜਾਣਗੇ।
ਬਿਲਕੁਲ, ਇਹ ਸਨ ਸਿਤਾਰਾ ਸਿੰਘ ਜੀ ਔਰ ਇਹਨਾਂ ਦਾ ਕਹਿਣਾ ਦਾਅਵਾ ਹੈ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਜਿਹੜਾ BJP ਦਾ ਸ਼ਾਨਦਾਰ ਪ੍ਰਦਰਸ਼ਨ ਰਹੇਗਾ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਇਹਨਾਂ ਦਾ ਕਹਿਣਾ ਹੈ ਕਿ ਜਿੱਤੀਆਂ ਜਾਣਗੀਆਂ ਔਰ ਔਰ ਨਾਲ ਹੀ ਇਹਨਾਂ ਵੱਲੋਂ ਜਿਹੜੀ ਹੈ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।